1984 ਦੇ ਸਿੱਖ ਵਿਰੋਧੀ ਦੰਗਿਆਂ ਖਿਲਾਫ 1 ਨਵੰਬਰ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ। ਸਿੱਖ ਜਥੇਬੰਦੀਆਂ ਨੇ ਪੰਜਾਬ ਬੰਦ ਦਾ ਐਲਾਨ ਕੀਤਾ ਹੈ। 10 ਵਜੇ ਤੱਕ ਟ੍ਰੇਨਾਂ ਰੋਕੀਆਂ ਜਾਣਗੀਆਂ ਅਤੇ ਪੂਰਾ ਦਿਨ ਟਰਾਂਸਪੋਰਟ ਠੱਪ ਰਹੇਗਾ।
ਪੰਜਾਬ ਬੰਦ ਨੂੰ ਸਮਰਥਨ ਦੇਣ ਵਾਸਤੇ ਜਿੰਨੇ ਵੀ ਪੀੜਤ ਪਰਿਵਾਰ ਨੇ, ਸਰਦਾਰ ਜਗਮੋਹਨ ਸਿੰਘ, ਸਰਦਾਰ ਅਜੀਤ ਸਿੰਘ, ਇਹ ਸਾਰੇ ਇੱਥੇ ਪਹੁੰਚੇ ਨੇ। ਅਸੀਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੁਰਅਮਨ ਤਰੀਕੇ ਦੇ ਨਾਲ ਸਾਡੇ ਵੱਲੋਂ ਪੰਜਾਬ ਬੰਦ ਦਾ ਜੋ ਸੱਦਾ ਦਿੱਤਾ ਗਿਆ, ਉਸ ਨੂੰ ਕਾਮਯਾਬ ਕਰਨ ਵਾਸਤੇ ਪੰਜਾਬ ਸਰਕਾਰ ਅੱਗੇ ਆਵੇ। 30 ਸਾਲਾਂ ਤੋਂ ਪੀੜਤ ਪਰਿਵਾਰ ਇਨਸਾਫ ਦੀ ਗੁਹਾਰ ਲਾ ਰਹੇ ਨੇ, ਇਨਸਾਫ ਮਿਲਿਆ ਨਹੀਂ। ਪੰਜਾਬ ਬੰਦ ਦੇ ਨਾਲ ਨਾਲ 5 ਵਜੇ ਸਵੇਰੇ ਤੋਂ ਲੈ ਕੇ ਸਵੇਰੇ 10 ਵਜੇ ਤੱਕ ਰੇਲਾਂ ਬੰਦ ਕੀਤੀਆਂ ਜਾਣਗੀਆਂ। ਦੁਕਾਨਦਾਰਾਂ ਨੂੰ, ਵੀਰਾਂ ਨੂੰ ਬੇਨਤੀ ਏ, ਟਰਾਂਸਪੋਰਟ ਵਾਲੇ ਵੀਰਾਂ ਨੂੰ ਬੇਨਤੀ ਏ ਕਿ ਉਹ ਆਪਣੇ ਜਿਹੜੇ ਕਾਰੋਬਾਰ ਬੰਦ ਰੱਖਣ।
ਇਹ ਬੇਨਤੀ ਕਰਨੀ ਆ ਵੀ 1 ਨਵੰਬਰ ਜਿਹੜਾ ਹੈ ਉਹਨੂੰ ਕਾਲੇ ਦਿਨ ਵਜੋਂ ਮਨਾਇਆ ਜਾਵੇ ਤੇ ਸਾਰੇ ਸਿੱਖ, ਈਸਾਈ, ਮੁਸਲਮਾਨ, ਹਿੰਦੂ ਵੀਰਾਂ ਨੂੰ ਬੇਨਤੀ ਕਰਨੀ ਆ ਵੀ ਸਾਡੇ ਦੁੱਖ ਵਿੱਚ ਸਾਥ ਦਿਓ ਤੇ ਇਹ ਜਿਹੜੀ ਇਨਸਾਫ ਦੀ ਲੜਾਈ ਆ, ਇਹਦੇ ਵਿੱਚ ਅਸੀਂ ਬਾਹਰਲੇ ਦੇਸ਼ਾਂ ਨੂੰ, ਆਪਣੀ ਗਵਰਨਮੈਂਟਾਂ ਨੂੰ ਇਹ ਦੱਸ ਸਕੀਏ ਕਿ ਜੋ ਦੁਖਾਂਤ ਵਾਪਰਿਆ ਸੀ, 30 ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ ਕੋਰਟਾਂ ਦੇ, ਸਾਨੂੰ ਇਨਸਾਫ ਦਿਓ।